ਅੱਜ ਇੰਟਰਨੈਸ਼ਨਲ ਐਂਟੀ ਡਰੱਗ ਡੇ ਤੇ 26 ਜੂਨ ਨੂੰ ਪੰਜਾਬ ਦੇ ਜਿਹੜੇ ਕਮਿਸ਼ਨਰੇਟ ਅੰਮ੍ਰਿਤਸਰ ਪਲੱਸ ਇੱਥੋਂ ਦਾ ਜਿਹੜਾ ਰੂਰਲ ਰੇਂਜ ਹੈਗੀ ਆ, ਬਾਰਡਰ ਰੇਂਜ ਅੰਮ੍ਰਿਤਸਰ ਤੇ ਬਾਰਡਰ ਰੇਂਜ ਫਿਰੋਜ਼ਪੁਰ ਦਾ ਤਰਨ ਤਾਰਨ, 4 ਤੋਂ 5 ਡਿਸਟ੍ਰਿਕਟ ਦਾ ਇੱਥੇ ਜਿਹੜਾ ਨਸ਼ਾ ਜਿਹੜਾ ਅੱਜ ਇਕੱਠਾ ਡਿਸਪੋਜ਼ ਕੀਤਾ ਜਾ ਰਿਹਾ ਹੈ। ਇਹ ਮਾਨਯੋਗ ਸੀਐਮ ਸਾਹਿਬ ਦੀਆਂ, ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਕਮਿਟਮੈਂਟ ਆ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਉਸ ਕਮਿਟਮੈਂਟ ਤਹਿਤ ਪੁਲਿਸ ਨੇ ਪਿਛਲੇ ਸਮਿਆਂ 'ਚ ਬਹੁਤ ਬਹੁਤ ਮਿਹਨਤ ਕੀਤੀ ਆ। ਮਿਹਨਤ ਕਰਕੇ ਜਿਹੜਾ ਇਹ ਕਾਮਯਾਬੀਆਂ ਹੋਈਆਂ ਨੇ, ਉਹ ਕਾਮਯਾਬੀਆਂ 'ਚ ਜੋ ਵੀ ਹੋਈਆਂ ਨੇ, ਜਿਨ੍ਹਾਂ ਦਾ ਨਸ਼ਾ ਹੈਗਾ ਉਹ ਅੱਜ ਡਿਸਟਰੋਏ ਕੀਤਾ ਜਾ ਰਿਹਾ।
ਕਿੰਨਾ ਨਸ਼ਾ ਵਾ ਤੇ ਕੀ ਕੁਝ ਹੈਗਾ ਇਹਦੇ ਵਿੱਚ?
ਇਹਦੇ 'ਚ ਹੀਰੋਇਨ ਹੈ ਵੱਡੀ ਮਾਤਰਾ ਦੇ ਵਿੱਚ, ਇਹਦੇ 'ਚ ਨਸ਼ੀਲੀਆਂ ਗੋਲੀਆਂ ਨੇ, ਮੇਜਰ ਤੌਰ ਤੇ ਦੋ ਨਸ਼ੇ ਨੇ ਉਹ ਜਿਹੜੇ ਅੱਜ ਡਿਸਟਰੋਏ ਕੀਤੇ ਜਾ ਰਹੇ।
ਕਿੰਨੀ ਹੈਰੋਇਨ ਹੈਗੀ?
ਜਿਹੜੀ ਕਮਿਸ਼ਨਰੇਟ ਦੀ ਆ 29 ਕਿਲੋ ਦੇ ਕਰੀਬ ਹੈਗੀ ਆ ਤੇ ਕਈ ਮੋਰ ਦੈਨ 1 ਲੱਖ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ। ਇਵੇਂ ਅਲੱਗ-ਅਲੱਗ ਬਾਕੀ ਡਿਸਟ੍ਰਿਕਟ ਦੀਆਂ ਆਪਣੀਆਂ ਆਪਣੀਆਂ ਹੈਗੀਆਂ।
ਕੁੱਲ ਅਸੀਂ ਕਹਿ ਸਕਦੇ 2 ਕੁਇੰਟਲ?
ਘੱਟੋ ਘੱਟ 2 ਕੁਇੰਟਲ ਜਿਹੜਾ ਸਾਰੇ ਇੱਥੋਂ ਦਾ ਮੋਰ ਦੈਨ 2 ਕੁਇੰਟਲ ਹੋ ਜਾਣਾ ਚਾਹੀਦਾ।
ਸਰ, ਜਿਹੜੇ ਨਸ਼ਾ ਪੀਣ ਵਾਲੇ ਜਾਂ ਵੇਚਣ ਵਾਲੇ ਤੇ ਉਹਨਾਂ ਦੀਆਂ ਪ੍ਰਾਪਰਟੀ ਵੀ ਜ਼ਬਤ ਕੀਤੀਆਂ ਗਈਆਂ ਜੀ?
ਹਾਂਜੀ, ਉਹਨਾਂ ਦੀਆਂ ਜਿਹੜੀਆਂ ਜੋ ਵੀ ਨਸ਼ੀਲੇ ਕੰਮ, ਨਸ਼ੀਲੇ ਜਿਹੜੇ ਨਸ਼ੇ ਦੀ ਤਸਕਰੀ ਕਰਕੇ ਪ੍ਰਾਪਰਟੀਆਂ ਬਣਾਉਂਦੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਲਗਾਤਾਰ ਜ਼ਬਤ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਅਟੈਚ ਕੀਤਾ ਜਾਂਦਾ ਗਾ ਤਾਂ ਕਿ ਉਹਨਾਂ ਨੂੰ ਜੋ ਇਹ 2 ਨੰਬਰ ਦੀ ਕਮਾਈ ਕਰਦੇ ਨੇ, ਉਹ 2 ਨੰਬਰ ਦੀ ਕਮਾਈ ਤੋਂ ਬਣਾਈ ਪ੍ਰਾਪਰਟੀ ਹੈ ਜਿਹੜੀ, ਉਹ ਜਿਹੜੀ ਸਾਰੀ ਉਹ ਸੀਜ਼ ਕੀਤੀ ਜਾਵੇ।
ਸਰ, ਬੜੇ ਘਰ ਬਰਬਾਦ ਹੋਣੇ ਸੀ ਇਹਨਾਂ ਨਸ਼ਿਆਂ ਦੇ ਨਾਲ। ਲੋਕਾਂ ਕੋਲ ਕੋਈ ਸਹਿਯੋਗ ਮੰਗਣਾ ਚਾਹੁੰਦੇ ਆ ਤੁਸੀਂ?
ਕੋਈ ਵੀ ਜਿਹੜੀ ਬਿਮਾਰੀ ਆ, ਕੋਈ ਵੀ ਜਿਹੜੀ ਬੁਰਿਆਈ ਆ, ਉਹ ਸਮਾਜ ਦੇ ਸਹਿਯੋਗ ਤੋਂ ਬਿਨਾਂ ਜਿਹੜੀ ਆ ਉਹ ਕਦੇ ਖਤਮ ਨਹੀਂ ਹੋ ਸਕਦੀ। ਜੇ ਇਕੱਲੀ ਪੁਲਿਸ ਇਹ ਕੰਮ ਕਰੂਗੀ, ਕਰ ਸਕਦੀ ਆ, ਪਰ ਜਿੰਨਾ ਜਦੋਂ ਪਬਲਿਕ ਦਾ ਸਹਿਯੋਗ ਹੋਵੇਗਾ, ਜਦੋਂ ਇੱਕ ਪਬਲਿਕ ਚੇਤਨਤਾ ਹੋਵੇਗੀ, ਜਦੋਂ ਉਹ ਨਾਲ ਲੱਗ ਕੇ ਕੰਮ ਕਰਨਗੇ, ਡੈਫੀਨੇਟਲੀ ਜਿਹੜੀ ਇਹ ਸਫਲਤਾ ਜਿਹੜੀ ਉਹ ਬਹੁਤ ਛੇਤੀ ਪੈਰਾਂ ਨੂੰ ਆ ਕੇ ਹੋ ਜਾਂਦੀ ਹੈ।
ਧੰਨਵਾਦ, thank.